ਰਾਜਵੀਰ ਜਵੰਦੇ ਦੀ ਮੌਤ ਦੇ ਅਸਲ ਕਾਤਲ ਅਵਾਰਾ ਪਸ਼ੂ, ਜਿਨ੍ਹਾਂ ਦੀ ਸਾਂਭ ਸੰਭਾਲ ਦੇ ਲਈ ਕਾਉਸੈਸ ਦੇ ਨਾਮ ਤੇ ਕਰੋੜਾਂ ਰੁਪਇਆ ਆਮ ਲੋਕਾਂ ਦੀਆਂ ਸਾਡੀਆਂ ਜੇਬਾਂ ਦੇ ਵਿੱਚੋਂ ਜਾਂਦਾ ਹੈ, ਪਰ ਕੀ ਅਸਲ ਦੇ ਵਿੱਚ ਉਹਨਾਂ ਦੀ ਸਾਂਭ ਸੰਭਾਲ ਹੁੰਦੀ ਵੀ ਹੈ? ਸ਼ਾਇਦ ਨਹੀਂ। ਇਸੇ ਕਰਕੇ ਹੀ ਆਏ ਦਿਨ ਪਤਾ ਨਹੀਂ ਕਿੰਨੇ ਲੋਕ ਇਹਨਾਂ ਅਵਾਰਾ ਪਸ਼ੂਆਂ ਦੇ ਨਾਲ ਹੁੰਦੀਆਂ ਦੁਰਘਟਨਾਵਾਂ ਦਾ ਸ਼ਿਕਾਰ ਹੁੰਦੇ ਨੇ। ਵੱਖੋ-ਵੱਖ ਸੂਬਿਆਂ ਦੇ ਵਿੱਚ ਕਾਉਸੈਸ ਦੇ ਵੱਖੋ-ਵੱਖ ਹੈ, 2% ਤੋਂ ਲੈ ਕੇ 20% ਤੱਕ ਹੈ। ਪਿਛਲੇ ਦਿਨਾਂ ਦੀ ਰਾਜਸਥਾਨ ਦੀ ਇੱਕ ਉਦਾਹਰਨ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਚਾਹੂੰ। ਰਾਜਸਥਾਨ ਦੇ ਵਿੱਚ ਬੀਅਰ ਬਾਰ ਦੇ ਵਿੱਚ ਕੁਝ ਲੋਕ ਜਿਹੜੇ ਨੇ ਉਹ ਬੀਅਰ ਖਰੀਦਦੇ ਨੇ, ਤਾਂ ਉਹਨਾਂ ਦੇ ਵੱਲੋਂ ਇੱਕ ਬਿੱਲ ਜਿਹੜਾ ਆ ਉਹ ਸਾਂਝਾ ਕੀਤਾ ਜਾਂਦਾ, ਜਿਸ ਤੇ 20% ਕਾਉਸੈਸ ਜਿਹੜਾ ਆ ਉਹ ਲੱਗਿਆ ਸੀ। ਮਤਲਬ ਹਰ ਚੀਜ਼ ਦੀ ਖਰੀਦਦਾਰੀ ਦੇ ਉੱਪਰ, ਬਹੁਤੀਆਂ ਚੀਜ਼ਾਂ ਦੀ ਖਰੀਦਦਾਰੀ ਦੇ ਉੱਪਰ ਕਾਉਸੈਸ ਜਿਹੜਾ ਉਹ ਲੱਗਦਾ। ਕੁਝ ਰਿਪੋਰਟਸ ਦਾ ਹਵਾਲਾ ਮੈਂ ਤੁਹਾਨੂੰ ਇੱਥੇ ਦੇਵਾਂਗਾ। ਪੰਜਾਬ ਦੇ ਵਿੱਚ ਜੇਕਰ ਤੁਸੀਂ ਚਾਰ ਪਹੀਆ ਵਾਹਨ, ਦੋ ਪਹੀਆ ਵਾਹਨ ਖਰੀਦਦੇ ਹੋ ਤਾਂ ਉਸ ਦੇ ਉੱਪਰ ਕਾਉਸੈਸ ਤੁਹਾਨੂੰ ਦੇਣਾ ਪੈਂਦਾ ਹੈ। ਸੀਮੈਂਟ ਦਾ ਬੈਗ ਖਰੀਦਦੇ ਹੋ, ਉਸ ਦੇ ਉੱਪਰ ਕਾਉਸੈਸ ਤੁਹਾਨੂੰ ਦੇਣਾ ਪੈਂਦਾ ਹੈ। ਪੰਜਾਬ ਦੀ ਬਣੀ ਹੋਈ ਜਿਹੜੀ ਹੈਗੀ ਆ ਵਿਦੇਸ਼ੀ ਦਾਰੂ, ਉਸ ਦੇ ਉੱਪਰ ਕਾਉਸੈਸ ਤੁਹਾਨੂੰ ਦੇਣਾ ਪੈਂਦਾ ਆ। ਪੰਜਾਬ ਦੀ ਬਣੀ ਹੋਈ ਦਾਰੂ, ਉਸ ਦੇ ਉੱਪਰ ਕਾਉਸੈਸ ਜਿਹੜਾ ਹੈਗਾ ਆ ਉਹ ਤੁਹਾਨੂੰ ਦੇਣਾ ਪੈਂਦਾ ਆ। ਇਲੈਕਟ੍ਰਿਸਿਟੀ ਦੀ ਕੰਜ਼ੰਪਸ਼ਨ ਹੈ, ਉਸ ਦੇ ਉੱਪਰ ਕਾਉਸੈਸ ਤੁਹਾਨੂੰ ਦੇਣਾ ਪੈਂਦਾ ਆ। ਹੋਰ ਤਾਂ ਹੋਰ, ਜਦ ਕੋਈ ਵੀ ਅਸੀਂ ਦੋ ਪਹੀਆ ਵਾਹਨ, ਚਾਰ ਪਹੀਆ ਵਾਹਨ, ਕੋਈ ਵੀ ਵਾਹਨ ਖਰੀਦਦੇ ਹਾਂ ਤਾਂ ਉਹਦੇ ਉੱਪਰ ਰੋਡ ਟੈਕਸ ਅਸੀਂ ਦਿੰਦੇ ਹਾਂ। ਕਿ ਉਹ ਰੋਡ ਟੈਕਸ ਇਸ ਚੀਜ਼ ਦੇ ਲਈ ਹੁੰਦੇ ਨੇ ਕਿ ਰੋਡ ਸਾਫ਼ ਨਾ ਹੋਣ, ਰੋਡਾਂ ਦੇ ਵਿੱਚ ਅਵਾਰਾ ਪਸ਼ੂ ਖੜੇ ਹੋਣ ਤੇ ਉਹਨਾਂ ਅਵਾਰਾ ਪਸ਼ੂਆਂ ਦੇ ਨਾਲ ਦੁਰਘਟਨਾ ਹੋਵੇ, ਅਸੀਂ ਅਪਾਹਜ ਹੋਈਏ, ਸਾਡੇ ਹਿੱਸੇ ਦੇ ਵਿੱਚ ਮੌਤ ਆਵੇ, ਫਿਰ ਲੱਖਾਂ ਰੁਪਏ ਪਹਿਲਾਂ ਡਾਕਟਰਾਂ ਦੇ ਵੱਲੋਂ, ਲੱਖਾਂ ਰੁਪਏ ਪਹਿਲਾਂ ਹਸਪਤਾਲਾਂ ਦੇ ਵਿੱਚ ਬਟੋਰੇ ਜਾਣ ਤੇ ਉਸ ਤੋਂ ਬਾਅਦ ਫਿਰ ਬੰਦਾ ਆਪਣੀ ਜਾਨ ਵੀ ਗਵਾ ਲਵੇ। ਕਿ ਇਸ ਚੀਜ਼ ਦੇ ਲਈ ਕਰੋੜਾਂ ਰੁਪਏ ਜਿਹੜੇ ਹੈਗੇ ਨੇ ਉਹ ਟੈਕਸ ਦੇ ਰੂਪ ਦੇ ਵਿੱਚ ਜੇਬਾਂ ਦੇ ਵਿੱਚ ਜਾਂਦੇ ਨੇ? ਤਾਂ ਫਿਰ ਇੱਥੇ ਸਭ ਤੋਂ ਵੱਡੇ ਦੋਸ਼ੀ ਕੌਣ ਨੇ? ਸ਼ਾਇਦ ਸਭ ਤੋਂ ਵੱਡੇ ਦੋਸ਼ੀ ਉਹ ਨੇ ਜਿਨ੍ਹਾਂ ਦੀਆਂ ਜੇਬਾਂ ਦੇ ਵਿੱਚ ਕਾਉਸੈਸ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀਆਂ ਜੇਬਾਂ ਦੇ ਵਿੱਚ ਟੈਕਸ ਹਰ ਦਿਨ ਪੈਂਦਾ ਆ, ਪਰ ਅਸਲ ਦੇ ਵਿੱਚ ਸਾਂਭ ਸੰਭਾਲ ਉਹਨਾਂ ਤੋਂ ਨਹੀਂ ਹੁੰਦੀ। ਕਿਉਂਕਿ ਜੇਕਰ ਸਾਂਭ ਸੰਭਾਲ ਹੁੰਦੀ ਤਾਂ ਅੱਜ ਪੂਰੇ ਹਿੰਦੁਸਤਾਨ ਦੀਆਂ ਸੜਕਾਂ ਜਿਹੜੀਆਂ ਨੇ ਉਹ ਤੁਹਾਨੂੰ ਅਵਾਰਾ ਪਸ਼ੂਆਂ ਤੋਂ ਰਹਿਤ ਮਿਲਣੀਆਂ ਸੀ। ਪਰ ਮੈਨੂੰ ਲੱਗਦਾ ਕਿ ਸ਼ਾਇਦ ਹੀ ਪੂਰੇ ਹਿੰਦੁਸਤਾਨ ਦੀ ਗੱਲ ਕਰੀਏ ਤਾਂ ਕੋਈ ਐਸੀ ਸੜਕ ਹੋਣੀ ਹੈ ਜੋ ਅਵਾਰਾ ਪਸ਼ੂਆਂ ਤੋਂ ਰਹਿਤ ਹੋਣੀ ਹੈ। ਹੁੰਦਾ ਤਾਂ ਐਸਾ ਹੈ ਕਿ 5-7 ਕਿਲੋਮੀਟਰ ਤੇ ਟੋਲ ਹੁੰਦਾ ਹੈ ਤੇ ਟੋਲ ਤੋਂ ਪਹਿਲਾਂ ਤੁਹਾਨੂੰ ਅਵਾਰਾ ਪਸ਼ੂ ਆਮ ਤੇ ਸ਼ਰੇਆਮ ਸੜਕਾਂ ਦੇ ਉੱਪਰ ਘੁੰਮਦੇ ਦਿਖਾਈ ਦੇ ਜਾਣਗੇ।
ਤੇ ਜੇਕਰ ਭਾਈ ਕਾਓ ਸੈਸ ਵੀ ਅਸੀਂ ਦੇਣਾ ਆ, ਰੋਡ ਟੈਕਸ ਵੀ ਅਸੀਂ ਦੇਣਾ ਆ, ਹਰ ਤਰ੍ਹਾਂ ਦਾ ਟੈਕਸ ਸਰਕਾਰ ਨੂੰ ਅਸੀਂ ਜਮ੍ਹਾਂ ਕਰਵਾਉਣਾ ਆ, ਤੇ ਉਸ ਤੋਂ ਬਾਅਦ ਵੀ ਸਾਡੇ ਹਿੱਸੇ ਦੁਰਘਟਨਾਵਾਂ, ਉਸ ਤੋਂ ਬਾਅਦ ਵੀ ਸਾਡੇ ਹਿੱਸੇ ਮੌਤਾਂ, ਉਸ ਤੋਂ ਬਾਅਦ ਵੀ ਸਾਡੇ ਹਿੱਸੇ ਐਸਾ ਕੁਝ ਆਵੇ, ਤਾਂ ਫਿਰ ਇਹ ਟੈਕਸ ਦਿੱਤੇ ਦਾ ਫਾਇਦਾ ਕੀ ਹੈ? ਹੁਣ ਇੱਕ ਹਿਸਾਬ, ਮੋਟਾ ਜਿਹਾ ਹਿਸਾਬ ਆਪਾਂ ਲਾਉਂਦੇ ਆ। ਪਿੰਡ ਦੀ ਗੱਲ ਕਰੀਏ, ਸ਼ਹਿਰ ਦੀ ਗੱਲ ਕਰੀਏ, ਸ਼ਾਇਦ ਬਹੁਤੇ ਵੱਡੇ ਸ਼ਹਿਰਾਂ ਦੇ ਵਿੱਚ ਇੱਕ ਗਊਸ਼ਾਲਾ ਤਾਂ ਆਮ ਤੌਰ ਤੇ ਹੁੰਦੀ ਹੈ, ਹੋ ਸਕਦਾ ਵੱਧ ਵੀ ਹੋਣ। ਆਮ ਤੌਰ ਤੇ ਕੋਈ ਪਿੰਡਾਂ ਦੇ ਵਿੱਚ ਵੀ ਗਊਸ਼ਾਲਾ ਹੁੰਦੀਆਂ ਨੇ। ਜੇਕਰ ਇੱਕ ਸ਼ਹਿਰ ਦੀ ਗੱਲ ਕਰੀਏ ਤਾਂ ਇੱਕ ਸ਼ਹਿਰ ਦੇ ਵਿੱਚ ਕਿੰਨੇ ਕੁ ਪਸ਼ੂ ਨੇ ਜੋ ਅਵਾਰਾ ਪਸ਼ੂ ਜਿਹੜੇ ਹੈਗੇ ਆ ਉਹ ਤੁਹਾਨੂੰ ਮਿਲਣਗੇ? ਜੇਕਰ ਤੁਸੀਂ ਗਿਣਤੀ ਮਾਰੋ ਕਿੰਨੇ ਕੁ ਹੋ ਸਕਦੇ ਨੇ? 50, 100, 150, 200, 250, 300 ਜਾਂ ਇਸ ਤੋਂ ਥੋੜੇ ਬਹੁਤ ਇੱਧਰ ਉੱਧਰ ਹੋਣਗੇ ਜੇਕਰ ਮੈਂ ਵੱਡੇ ਸ਼ਹਿਰ ਦੀ ਗੱਲ ਕਰਾਂ। ਹਾਲਾਂਕਿ ਬਹੁਤੇ ਵੱਡੇ ਦੀ ਨਹੀਂ, ਪਰ ਆਮ ਸ਼ਹਿਰ ਦੀ ਜੇਕਰ ਮੈਂ ਗੱਲ ਕਰਾਂ ਤਾਂ ਇੰਨੇ ਕੁ ਹੋਣਗੇ। ਕੀ ਉਸ ਸ਼ਹਿਰ ਦੇ ਵਿੱਚ ਜੋ ਗਊਸ਼ਾਲਾਵਾਂ ਨੇ, ਉਸ ਸ਼ਹਿਰ ਦੇ ਵਿੱਚ ਇਹ ਅਵਾਰਾ ਪਸ਼ੂਆਂ ਨੂੰ ਸਾਂਭ ਨਹੀਂ ਸਕਦੀਆਂ? ਅਵਾਰਾ ਪਸ਼ੂਆਂ ਜਿਹੜੇ ਹੈਗੇ ਆ ਉਹ ਸੰਭਾਲੇ ਨਹੀਂ ਜਾ ਸਕਦੇ? ਤੇ ਜੇਕਰ ਭਾਈ ਹੱਥ ਖੜੇ ਨੇ ਸਰਕਾਰ ਦੇ ਇਹਨਾਂ ਚੀਜ਼ਾਂ ਤੋਂ ਕਿ ਭਾਈ ਇਹ ਅਵਾਰਾ ਪਸ਼ੂ ਨੇ ਸਾਡੇ, ਇਹ ਇਹਨਾਂ ਦੀ ਸਾਂਭ ਸੰਭਾਲ ਅਸੀਂ ਨਹੀਂ ਕਰ ਸਕਦੇ, ਸਾਂਭ ਸੰਭਾਲ ਸਾਡੇ ਤੋਂ ਨਹੀਂ ਹੋਣੀ, ਤਾਂ ਫਿਰ ਇੱਕ ਕੰਮ ਤੁਸੀਂ ਜ਼ਰੂਰ ਕਰ ਸਕਦੇ ਹੋ, ਉਹ ਇਹ ਕਿ ਭਾਈ ਇੱਕ ਡਰ ਲੋਕਾਂ ਦੇ ਮਨਾਂ ਦੇ ਵਿੱਚ ਪਾ ਸਕਦੇ ਹੋ। ਹਾਲਾਂਕਿ ਉਹ ਡਰ ਹੁਣ ਵੀ ਲੋਕਾਂ ਦੇ ਮਨਾਂ ਦੇ ਵਿੱਚ ਹੈ, ਉਹ ਇਸ ਚੀਜ਼ ਦਾ ਕਿ ਜੇਕਰ ਅਵਾਰਾ ਪਸ਼ੂ ਸਾਡੇ ਵਾਹਨ ਦੇ ਅੱਗੇ ਆਇਆ, ਇੱਕ ਤਾਂ ਸਾਡਾ ਆਪਣਾ ਨੁਕਸਾਨ ਹੋਣਾ ਉਹ ਵੱਖ ਹੋਣਾ, ਜਿਹੜੇ ਸਾਡੇ ਵਾਹਨ ਦਾ ਨੁਕਸਾਨ ਹੋਣਾ ਉਹ ਵੱਖ ਹੋਣਾ, ਤੇ ਉਸ ਤੋਂ ਬਾਅਦ ਜਿਹੜਾ ਪੈਸਾ ਲੱਗਣਾ ਆ ਉਹ ਵੱਖ ਲੱਗਣਾ। ਤਾਂ ਫਿਰ ਵੀ ਭਾਈ ਤੁਸੀਂ ਇੱਕ ਡਰ ਲੋਕਾਂ ਦੇ ਮਨਾਂ ਦੇ ਵਿੱਚ ਉਹ ਪਾ ਦੇਵੋ ਕਿ ਇੱਕ ਬੋਰਡ ਬਣਾਓ, ਉਹ ਬੋਰਡ ਬਣਾ ਕੇ ਲੋਕਾਂ ਦੇ ਘਰਾਂ ਦੇ ਅੱਗੇ ਲਾਏ ਜਾਣ ਕਿ ਭਾਈ ਅਸੀਂ ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਕਰਨ ਤੋਂ ਅਸਮਰੱਥ ਹਾਂ, ਜਿਸ ਦੇ ਲਈ ਪ੍ਰਤੀ ਮਹੀਨੇ ਜਾਂ ਪ੍ਰਤੀ ਹਫ਼ਤੇ ਜਾਂ ਪ੍ਰਤੀ ਸਾਲ ਜਾਂ 6 ਮਹੀਨੇ ਜਾਂ 3 ਮਹੀਨਿਆਂ ਦੇ ਲਈ ਕੁਝ ਰਾਸ਼ੀ ਜਿਹੜੀ ਹੈਗੀ ਆ ਉਹ ਤੈਅ ਕਰ ਦਿਓ ਕਿ ਭਾਈ ਇਹ ਰਾਸ਼ੀ ਜਿਹੜੀ ਆ ਤੁਹਾਨੂੰ ਦੇਣੀ ਹੋਵੇਗੀ ਤਾਂ ਜੋ ਤੁਸੀਂ ਆਪਣੀ ਜਾਨ ਅਵਾਰਾ ਪਸ਼ੂਆਂ ਦੇ ਨਾਲ ਹੋਈ ਟੱਕਰ ਦੇ ਵਿੱਚ ਨਾ ਗਵਾ ਸਕੋ, ਜਾਂ ਕਿਸੇ ਤਰ੍ਹਾਂ ਦੀ ਸੱਟ ਫੇਟ ਆਪਣੇ ਜਿਹੜਾ ਤੁਹਾਡਾ ਸਾਧਨ ਹੈ ਉਹਦੀ ਜਿਹੜੀ ਆ ਤੋੜ ਫੋੜ ਅਵਾਰਾ ਪਸ਼ੂਆਂ ਦੇ ਵਿੱਚ ਵੱਜਣ ਤੋਂ ਬਚ ਸਕੇ, ਜਿਸ ਤੇ ਕਰਕੇ ਤੁਹਾਨੂੰ ਮਹੀਨਾ ਬਾਅਦ, 3 ਮਹੀਨੇ, 6 ਮਹੀਨੇ ਜਾਂ ਸਾਲ ਬਾਅਦ ਸਾਨੂੰ ਇੰਨੀ ਰਕਮ ਦੇਣੀ ਹੋਵੇਗੀ। ਤੇ ਲੋਕ, ਮੈਂ ਤੁਹਾਨੂੰ ਦਾਅਵੇ ਦੇ ਨਾਲ ਕਹਿ ਸਕਦਾ ਕਿ ਲੋਕ ਇੰਨੇ ਕੁ ਦੁਖੀ ਨੇ ਅਵਾਰਾ ਪਸ਼ੂਆਂ ਤੋਂ ਕਿ ਭਾਈ ਤੁਹਾਨੂੰ ਉਹ ਰਾਸ਼ੀ ਵੀ ਤੁਹਾਡੀਆਂ ਜੇਬਾਂ ਦੇ ਵਿੱਚ ਪਾ ਦੇਣਗੇ। ਪਰ ਫਿਰ ਇੱਕ ਚੀਜ਼ ਦਾ ਜ਼ਿੰਮਾ ਸਰਕਾਰ ਨੂੰ ਜ਼ਰੂਰ ਚੱਕਣਾ ਪੈਣਾ ਕਿ ਭਾਈ ਉਸ ਤੋਂ ਬਾਅਦ ਜੇਕਰ ਇੱਕ ਵੀ ਅਵਾਰਾ ਪਸ਼ੂ ਤੁਹਾਨੂੰ ਪੂਰੇ ਦੇਸ਼ ਦੀਆਂ ਕਿਤੇ ਵੀ ਸੜਕਾਂ ਤੇ ਮਿਲ ਗਿਆ ਤਾਂ ਉਸ ਦੀ ਪੂਰਨ ਰੂਪ ਦੇ ਵਿੱਚ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਪਿਛਲੇ ਦਿਨਾਂ ਦੀ ਇੱਕ ਵੀਡੀਓ ਤੁਹਾਡੇ ਨਾਲ ਮੈਂ ਹੋਰ ਸਾਂਝੀ ਕਰ ਦੇਵਾਂ ਕਿ ਇੱਕ ਸ਼ਹਿਰ ਦੇ ਵਿੱਚ ਇੱਕ ਗੱਡੀ ਖੜੀ, ਉਹ ਵੀਡੀਓ ਸ਼ਾਇਦ ਤੁਸੀਂ ਵੀ ਦੇਖੀ ਹੋਵੇ, ਸੋਸ਼ਲ ਮੀਡੀਆ ਤੇ ਆਮ ਤੌਰ ਤੇ ਵਾਇਰਲ ਹੋ ਰਹੀ ਹੈ। ਉਹਦੇ ਵਿੱਚ ਦੋ ਢੱਠੇ ਆਪਸ ਦੇ ਵਿੱਚ ਭਿੜਦੇ ਨੇ ਤਾਂ ਭਿੜਦੇ ਹੋਏ ਉਹ ਇੱਕ ਜਿਹੜੀ ਹੈਗੀ ਗੱਡੀ ਦੇ ਉੱਪਰ ਚੜ੍ਹ ਜਾਂਦੇ ਨੇ। ਮਤਲਬ ਨੁਕਸਾਨ ਉੱਥੇ ਖੜੇ ਹੋਏ ਵਾਹਨ ਦਾ ਹੋਇਆ, ਕਿਸ ਦੇ ਕਰਕੇ? ਦੋ ਅਵਾਰਾ ਪਸ਼ੂਆਂ ਦੀ ਆਪਸੀ ਲੜਾਈ ਦੇ ਕਰਕੇ। ਇਹ ਤਾਂ ਇੱਕ ਘਟਨਾ ਹੈ, ਜਾਂ ਤਾਂ ਉਹ ਘਟਨਾਵਾਂ ਨੇ ਜਿਹੜੀਆਂ ਧਿਆਨ ਦੇ ਵਿੱਚ ਆਉਂਦੀਆਂ ਨੇ, ਜਿਹੜੀਆਂ ਚਰਚਾ ਦੇ ਵਿੱਚ ਆ ਜਾਂਦੀਆਂ ਨੇ, ਜਿਨ੍ਹਾਂ ਦੀ ਕਿਸੇ ਤਰ੍ਹਾਂ ਦੀ ਵੀਡੀਓ ਬਣ ਜਾਂਦੀ ਹੈ। ਇੱਕ ਰਾਜਵੀਰ ਜਵੰਦਾ ਨਹੀਂ, ਇੱਕ ਰਾਜਵੀਰ ਜਵੰਦਾ ਦੀ ਮੌਤ ਹੋਈ, ਇੱਕ ਰਾਜਵੀਰ ਜਵੰਦਾ ਨਹੀਂ, ਇੱਥੇ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਪੁੱਤ ਜਿਹੜੇ ਨੇ ਉਹ ਇਹਨਾਂ ਅਵਾਰਾ ਪਸ਼ੂਆਂ ਦੇ ਨਾਲ ਹੋਈ ਟੱਕਰ ਦੇ ਕਰਕੇ ਆਪਣੀ ਜਾਨ ਗਵਾ ਬੈਠਦੇ ਨੇ, ਜਿਹੜੇ ਸ਼ਾਇਦ ਘਰ ਦੇ ਵਿੱਚ ਇਹ ਕਹਿ ਕੇ ਆਏ ਹੁੰਦੇ ਨੇ ਕਿ ਮੈਂ 10, 15, 20 ਮਿੰਟਾਂ ਦੇ ਵਿੱਚ ਆਇਆ, ਪਰ ਉਸ ਵੇਲੇ ਪਤਾ ਲੱਗਦਾ ਕਿ ਜਦ ਅਵਾਰਾ ਪਸ਼ੂ ਆਇਆ, ਅਵਾਰਾ ਪਸ਼ੂ ਦੀ ਟੱਕਰ ਵੱਜੀ ਤੇ ਬੰਦਾ ਆਪਣੀ ਜਾਨ ਤੋਂ ਜਿਹੜਾ ਹੈਗਾ ਆ ਉਹ ਹੱਥ ਧੋ ਬੈਠਾ। ਹੁਣ ਰਿਪੋਰਟਸ ਕੀ ਕਹਿੰਦੀਆਂ ਨੇ? ਇੱਕ ਰਿਪੋਰਟ ਇਹ ਕਹਿੰਦੀ ਹੈ ਕਿ ਹਾਲਾਂਕਿ ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ ਹੈ ਕਿ ਵੱਖੋ-ਵੱਖ ਸੂਬਿਆਂ ਦੇ ਵਿੱਚ ਟੈਕਸ ਜਿਹੜੀ ਹੈ, ਟੈਕਸ ਦਾ ਮਿਆਰ ਜਿਹੜਾ ਹੈ ਉਹ ਵੱਖੋ ਵੱਖਰਾ ਆ। 2% ਤੋਂ ਸ਼ੁਰੂਆਤ ਆ ਤੇ ਇਹ 20% ਤੱਕ ਆ। ਇੱਕ ਰਿਪੋਰਟ ਕਹਿੰਦੀ ਹੈ ਕਿ ਹਰ ਸਾਲ ਰਾਜਸਥਾਨ ਤਕਰੀਬਨ 2000 ਕਰੋੜ ਰੁਪਏ ਕਾਊ ਸੈਸ ਦੇ ਰੂਪ ਦੇ ਵਿੱਚ ਜਿਹੜੇ ਹੈਗੇ ਆ ਉਹ ਵਸੂਲਦਾ ਆ। ਹਰਿਆਣਾ 500 ਕਰੋੜ ਤੇ ਉੱਤਰ ਪ੍ਰਦੇਸ਼ 200 ਕਰੋੜ ਰੁਪਏ ਕਾਊ ਸੈਸ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਆ ਉਹ ਵਸੂਲਦਾ ਆ। ਪਰ ਵੱਡੇ ਸਵਾਲੀਆ ਚਿੰਨ੍ਹ ਇਹ ਨੇ ਕਿ ਜਿੰਨੇ ਕੁ ਪੈਸੇ ਇਹ ਵਸੂਲੇ ਜਾਂਦੇ ਨੇ, ਕਿ ਓਨੇ ਪੈਸੇ ਜਿਹੜੇ ਹੈਗੇ ਨੇ ਉਹ ਲਾਏ ਵੀ ਜਾਂਦੇ ਨੇ, ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਦੇ ਵਿੱਚ ਲਾਏ ਵੀ ਜਾਂਦੇ ਨੇ? ਸ਼ਾਇਦ ਨਹੀਂ, ਕਿਉਂਕਿ ਇੱਥੇ ਕੋਈ ਰਾਜਾ ਬਾਬੂ ਥੋੜੀ ਨਾ ਆ। ਜੇਕਰ ਕਿਸੇ ਤਰ੍ਹਾਂ ਦੀ ਕੋਈ ਦੁਰਘਟਨਾ ਹੁੰਦੀ ਹੈ, ਕਿਸੇ ਨੇ ਕਿਸੇ ਨੂੰ ਜਾ ਕੇ ਕਹਿਣਾ ਥੋੜੀ ਨਾ ਆ ਕਿ ਭਾਈ ਇਹ ਦੁਰਘਟਨਾ ਅਵਾਰਾ ਪਸ਼ੂ ਦੇ ਨਾਲ ਜਿਹੜੀ ਹੈਗੀ ਆ ਉਹ ਹੋਈ ਆ। ਸਗੋਂ ਦੀ ਜੇਕਰ ਅਵਾਰਾ ਪਸ਼ੂ ਦੇ ਨਾਲ ਕਿਸੇ ਤਰ੍ਹਾਂ ਦੀ ਦੁਰਘਟਨਾ ਹੁੰਦੀ ਹੈ, ਬੰਦੇ ਦੇ ਇਕੱਲੇ ਜਿਹੜਾ ਵਾਹਨ ਹੁੰਦਾ ਆ ਉਹ ਉਸ ਤੇ ਟੱਕਰ ਵੱਜਦੀ ਆ, ਉਹ ਤੇ ਥੋੜੀ ਬਹੁਤੀ ਜਿਹੜਾ ਹੈਗਾ ਟੁੱਟ ਫੁੱਟ ਹੋ ਜਾਂਦੀ ਹੈ, ਤਾਂ ਬੰਦਾ ਕਹਿੰਦਾ ਸ਼ੁਕਰ ਹੈ ਆਪਣੀ ਜਾਨ ਬਚੀ, ਇਹਦਾ ਕੀ ਹੈ ਤਾਂ ਲੋਹਾ ਆ, ਇਹਨੂੰ ਸਿੱਧਾ ਕਰਵਾ ਲਵਾਂਗੇ। ਮਤਲਬ ਇੰਨਾ ਟੈਕਸ ਲੈਣ ਤੋਂ ਬਾਅਦ ਕਾਊ ਸੈਸ ਦੇ ਰੂਪ ਦੇ ਵਿੱਚ, ਹੋਰ ਰੂਪ ਦੇ ਵਿੱਚ ਆਪਣੀ ਟੈਕਸ ਦੇ ਨਾਲ ਜੇਬਾਂ ਭਰਨ ਤੋਂ ਬਾਅਦ ਸ਼ਾਇਦ ਲੋਕਾਂ ਨੂੰ ਰੱਬ ਆਸਰੇ ਤੇ ਛੱਡਿਆ ਹੋਇਆ ਆ ਕਿ ਟੈਕਸ ਤਾਂ ਭਾਈ ਤੁਸੀਂ ਸਾਨੂੰ ਦੇਣਾ ਹੀ ਦੇਣਾ ਆ, ਇਹ ਤਾਂ ਜਿਹੜੀ ਹੈਗੀ ਆ ਇਹ ਤਾਂ ਸੀਮਾ ਤੈਅ ਆ, ਇਹ ਟੈਕਸ ਤਾਂ ਤੁਸੀਂ ਸਾਨੂੰ ਦੇਣਾ ਹੀ ਪੈਣਾ, ਇਸ ਤੋਂ ਬਿਨਾਂ ਦਾ ਕੋਈ ਹੱਲ ਨਹੀਂ ਹੈ। ਪਰ ਜੋ ਅਵਾਰਾ ਪਸ਼ੂ ਨੇ ਉਹਨਾਂ ਤੋਂ ਤੁਸੀਂ ਆਪਣਾ ਬਚਾਅ ਜਿਹੜਾ ਆ ਉਹ ਆਪ ਕਰਨਾ ਆ। ਇਹ ਕੁਛ ਸਾਡੇ ਦੇਸ਼ ਦੇ ਵਿੱਚ ਚੱਲ ਰਿਹਾ ਆ। ਹੁਣ ਰੌਲਾ ਪਵੇਗਾ, ਇਸ ਤੋਂ ਪਹਿਲਾਂ ਵੀ ਪੈਂਦਾ, ਪਰ ਇਹ ਸਾਡੀ ਨਾਕਾਮੀ ਇਹ ਰਹੀ ਆ ਜਾਂ ਸਾਡੀ ਤਰਾਸਦੀ ਇਹ ਰਹੀ ਆ ਕਿ ਰੌਲਾ ਉਦੋਂ ਹੀ ਪੈਂਦਾ ਜਦੋਂ ਇਹਨਾਂ ਚੀਜ਼ਾਂ ਦੇ ਨਾਲ, ਅਵਾਰਾ ਪਸ਼ੂਆਂ ਦੇ ਨਾਲ ਦੁਰਘਟਨਾਵਾਂ ਹੋ ਜਾਂਦੀਆਂ ਨੇ। ਇਹ ਰੌਲਾ 5 ਦਿਨ ਦਾ, 7 ਦਿਨ ਦਾ, 10 ਦਿਨ ਦਾ, ਮਹੀਨੇ ਦਾ ਜਾਂ ਉਸ ਤੋਂ ਵੱਧ ਕੁਝ ਦਿਨਾਂ ਦਾ ਹੁੰਦਾ ਆ। ਪਰ ਕੀ ਅੱਜ ਤੱਕ ਇਸ ਦੇ ਪ੍ਰੋਪਰ ਹੱਲ ਦੇ ਲਈ, ਅੱਜ ਤੱਕ ਇਸ ਦੇ ਪ੍ਰੋਪਰ ਕਿਸੇ ਤਰ੍ਹਾਂ ਦੇ ਕੋਈ ਸੁਝਾਅ ਦੇ ਲਈ ਕਿਸੇ ਤਰ੍ਹਾਂ ਦਾ ਕੋਈ ਗੱਲਬਾਤ ਜਿਹੜੀ ਹੈਗੀ ਆ ਉਹ ਕੀਤੀ ਗਈ?
ਕਿ ਪੱਕੇ ਰੂਪ ਦੇ ਵਿੱਚ ਇਸ ਦਾ ਹੱਲ ਕੀ ਹੋਵੇਗਾ, ਇਹ ਰੌਲਾ ਜ਼ਰੂਰ ਪੈਣਾ। ਤੇ ਦੁਰਘਟਨਾਵਾਂ ਇਸ ਤੋਂ ਪਹਿਲਾਂ ਵੀ ਹੁੰਦੀਆਂ ਆਈਆਂ ਨੇ ਤੇ ਦੁਰਘਟਨਾਵਾਂ ਅੱਜ ਵੀ ਹੋ ਰਹੀਆਂ ਨੇ ਤੇ ਇਹ ਦੁਰਘਟਨਾਵਾਂ ਆਉਣ ਵਾਲੇ ਸਮੇਂ ਦੇ ਵਿੱਚ ਹੁੰਦੀਆਂ ਰਹਿਣਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਘਟਣਗੀਆਂ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਵਧਣਗੀਆਂ। ਜਿਸ ਤਰ੍ਹਾਂ ਦੇ ਨਾਲ ਜਿਹੜੀ ਹੈਗੀ ਆ ਰਫਤਾਰ ਡਿਵੈਲਪਮੈਂਟ ਦੀ ਉਹ ਵੱਧ ਰਹੀ ਆ, ਜਿਸ ਤਰ੍ਹਾਂ ਦੇ ਨਾਲ ਰਫਤਾਰ ਲੋਕਾਂ ਦੀ ਜ਼ਿੰਦਗੀ ਦੀ ਜਿਹੜੀ ਆ ਉਹ ਵੱਧ ਰਹੀ ਆ। ਤਾਂ ਫਿਰ ਹੁਣ ਭਾਈ ਇਹੀ ਆ ਕਿ ਜਿਵੇਂ ਬੰਦਾ ਕਹਿੰਦਾ ਨਾ ਕਿ ਕੋਈ ਕਿਸੇ ਤਰ੍ਹਾਂ ਦੀ ਬਿਮਾਰੀ ਦੇ ਨਾਲ ਮਰਦਾ, ਕੋਈ ਕਿਸੇ ਦੇ ਨਾਲ ਮਰਦਾ ਆ, ਕੋਈ ਕਿਸੇ ਦੇ ਨਾਲ ਮਰਦਾ ਆ, ਤਾਂ ਫਿਰ ਭਾਈ ਹੁਣ ਮੌਤ ਦਾ ਵੱਡਾ ਕਾਰਨ ਜਿਹੜਾ ਆ ਉਹ, ਬਹੁਤੀਆਂ ਮੌਤਾਂ ਦਾ ਵੱਡਾ ਕਾਰਨ ਜਿਹੜਾ ਆ ਉਹ ਇਹ ਅਵਾਰਾ ਪਸ਼ੂ ਵੀ ਨੇ। ਜੇਕਰ ਇੱਥੇ ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ ਹੈ ਕਿ ਸਰਕਾਰਾਂ ਦੇ ਹੱਥ ਖੜੇ ਨੇ, ਤਾਂ ਫਿਰ ਅਸੀਂ ਤਾਂ ਇਹੀ ਕਹਾਂਗੇ ਕਿ ਭਾਈ ਆਪਣਾ ਬਚਾਅ ਜਿਸ ਤਰ੍ਹਾਂ ਦੇ ਨਾਲ ਤੁਸੀਂ ਚੋਰਾਂ ਤੋਂ ਰੱਖਦੇ ਹੋ, ਜਿਸ ਤਰ੍ਹਾਂ ਦੇ ਨਾਲ ਤੁਸੀਂ ਜਿਹੜੇ ਹੈਗੇ ਉਹ ਲੁੱਟਾਂ ਖੋਹਾਂ ਵਾਲਿਆਂ ਤੋਂ ਰੱਖਦੇ ਹੋ, ਜਿਸ ਤਰ੍ਹਾਂ ਦੇ ਨਾਲ ਆਪਣਾ ਬਚਾਅ ਤੁਸੀਂ ਕਿਸੇ ਬਿਮਾਰੀ ਠਮਾਰੀ ਦੇ ਵਿੱਚ ਡਾਕਟਰਾਂ ਦੇ ਕੋਲੇ ਜਾ ਕੇ ਆਪਣਾ ਬਚਾਅ ਜਿਹੜਾ ਕਰਦੇ ਹੋ, ਤਾਂ ਇੱਕ ਬਚਾਅ ਇਹਨਾਂ ਅਵਾਰਾ ਪਸ਼ੂਆਂ ਤੋਂ ਵੀ ਰੱਖਿਆ ਕਰੋ। ਕਿਉਂਕਿ ਸਰਕਾਰਾਂ ਨੇ, ਲੀਡਰਾਂ ਨੇ ਥੋੜ੍ਹੇ ਨਾ ਤੁਹਾਡੀ ਗੱਲ ਸੁਣਨੀ ਆ, ਉਹਨਾਂ ਨੇ ਤਾਂ ਟੈਕਸ ਲੈਣਾ ਆ, ਉਹ ਟੈਕਸ ਲਿਆ, ਤੁਹਾਡੀਆਂ ਜੇਬਾਂ ਦੇ ਵਿੱਚੋਂ ਕੱਢਿਆ, ਆਪਣੀਆਂ ਜੇਬਾਂ ਦੇ ਵਿੱਚ ਪਾਇਆ ਤੇ ਉਸ ਤੋਂ ਬਾਅਦ ਤੁਹਾਨੂੰ ਰੱਬ ਦੇ ਆਸਰੇ ਛੱਡ ਦਿੱਤਾ ਕਿ ਭਾਈ ਜੇਕਰ ਤੁਹਾਡੀ ਕਿਸਮਤ ਚੰਗੀ ਹੋਈ ਤਾਂ ਤੁਸੀਂ ਇਹਨਾਂ ਅਵਾਰਾ ਪਸ਼ੂਆਂ ਤੋਂ ਬਚ ਜਾਵੋਗੇ ਤੇ ਜੇਕਰ ਤੁਹਾਡੀ ਕਿਸਮਤ ਮਾੜੀ ਹੋਈ ਤਾਂ ਫਿਰ ਇਹਨਾਂ ਦੀ ਭੇਟ ਤੁਸੀਂ ਚੜੋਗੇ ਹੀ ਚੜੋਗੇ। ਉਹ ਫਿਰ ਅੱਗੇ ਤੁਹਾਡੀ ਜਿਵੇਂ ਮੈਂ ਗੱਲ ਕਰੀਏ ਕਿ ਲੱਕ ਤੇ ਡਿਪੈਂਡ ਕਰਦਾ ਕਿ ਭਾਈ ਤੁਸੀਂ ਇਹਨਾਂ ਦੀ ਟੱਕਰ ਦੇ ਨਾਲ ਆਪਣੀ ਜਾਨ ਗਵਾਉਂਦੇ ਹੋ, ਜ਼ਖਮੀ ਹੁੰਦੇ ਹੋ, ਸਿਰਫ ਤੁਹਾਡੇ ਵਾਹਨ ਦੀ ਟੁੱਟ ਭੱਜ ਹੁੰਦੀ ਹੈ, ਜਾਂ ਫਿਰ ਅਪਾਹਜ ਹੋ ਕੇ ਉਮਰ ਭਰ ਦੇ ਲਈ ਆਪਣੇ ਜਿਹੜੀ ਹੈਗੀ ਆ ਉਹ ਬੈੱਡ ਤੇ ਚਲੇ ਜਾਂਦੇ ਹੋ। ਇਹ ਗੱਲ ਤੇ ਗੌਰ ਕਰਨੀ ਬਣਦੀ ਹੈ। ਇਹ ਨਹੀਂ ਕਿ ਜਦ ਐਸੀ ਦੁਰਘਟਨਾ ਹੁੰਦੀ ਹੈ ਸਿਰਫ ਉਦੋਂ ਇਸ ਗੱਲ ਤੇ ਬੋਲਿਆ ਜਾਵੇ, ਇਸ ਗੱਲ ਦਾ ਬੋਲਬਾਲਾ ਹੋਵੇ। ਕਿਉਂ ਨਾ ਇਹ ਗੱਲ ਚੀਖ ਚੀਖ ਕੇ ਹਰ ਇਨਸਾਨ, ਚੀਖ ਚੀਖ ਕੇ ਟੈਕਸ ਦੇਣ ਵਾਲਾ ਹਰ ਕੋਈ ਸਰਕਾਰਾਂ ਦੇ ਕੰਨਾਂ ਤੱਕ ਪਾਵੇ, ਲੀਡਰਾਂ ਦੇ ਕੰਨਾਂ ਤੱਕ ਪਾਵੇ। ਕਿਉਂ ਨਾ ਕੋਈ ਐਸਾ ਕਾਨੂੰਨ ਬਣੇ ਜਿਸ ਦੇ ਵਿੱਚ ਉਹ ਅਫਸਰ, ਉਹ ਲੀਡਰ ਜਿਹੜੇ ਜਿਹੜੇ ਵੀ ਦੋਸ਼ੀ ਪਾਏ ਜਾਂਦੇ ਨੇ ਕਿ ਭਾਈ ਇਹ ਪੈਸਾ ਆਉਂਦਾ ਆ ਤੇ ਪੈਸਾ ਫਿਰ ਜਾਂਦਾ ਕਿੱਥੇ ਆ, ਪੈਸਾ ਲੱਗਦਾ ਕਿਉਂ ਨਹੀਂ ਜਦੋਂ ਅਵਾਰਾ ਪਸ਼ੂਆਂ ਦੇ ਨਾਮ ਦੇ ਉੱਪਰ ਪੈਸਾ ਇਕੱਠਾ ਕੀਤਾ ਜਾਂਦਾ ਹੈ, ਤਾਂ ਜਿਹੜੇ ਜਿਹੜੇ ਵੀ ਦੋਸ਼ੀ ਪਾਏ ਜਾਣਗੇ ਤਾਂ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਜ਼ਰੂਰ ਬਣਦੀ ਹੈ, ਤਾਂ ਜੋ ਅਗਲਿਆਂ ਨੂੰ ਕੰਨ ਹੋ ਜਾਣ ਤੇ ਇਹਨਾਂ ਦੁਰਘਟਨਾਵਾਂ ਤੋਂ ਅਸੀਂ ਆਪਣੇ ਲੋਕਾਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਜਿਹੜਾ ਆ ਉਹ ਬਚਾ ਸਕੀਏ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।